ਆਹ ਵਾਲਾ ਕੁੱਲੜ ਪੀਜ਼ਾ ਘਰੇ ਬਣਾਇਆ ਜੀ, ਬਹੁਤ ਟੇਸਟੀ ਬਣਿਆ ਤੇ ਹੈਲਥੀ ਹੈਲਥੀ ਸਮਾਨ ਪਾਇਆ ਇਹਦੇ ਵਿੱਚ। ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਬਣੂਗਾ। ਸਭ ਤੋਂ ਪਹਿਲਾਂ ਤਾਂ ਕੜਾਹੀ ਲੈਣੀ ਹੈ ਜੀ ਇੱਕ, ਤਵੇ ਤੇ ਵੀ ਤੁਸੀਂ ਸੇਕ ਸਕਦੇ ਹੋ। ਤਵੇ ਤੇ ਦੋ ਬ੍ਰੈਡ ਸੇਕ ਲੈਣੇ ਆ। ਬਰਾਊਨ ਬ੍ਰੈਡ ਲਏ ਆ ਮੈਂ, ਹੈਲਥੀ ਹੋਣ ਕਰਕੇ, ਆਟੇ ਵਾਲੇ ਹੁੰਦੇ ਨੇ ਇਹ, ਤੇ ਮੈਦਾ ਬ੍ਰੈਡ ਨਹੀਂ ਲਏ, ਤੁਸੀਂ ਮੈਦਾ ਬ੍ਰੈਡ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਸ ਤਰ੍ਹਾਂ ਇਹਨਾਂ ਨੂੰ ਸੇਕ ਲੈਣਾ ਕਰੰਚੀ ਹੋਣ ਤੱਕ, ਜਦੋਂ ਤੱਕ ਇਹ ਉੱਪਰੋਂ ਥੋੜ੍ਹੇ ਥੋੜ੍ਹੇ ਕਰੰਚੀ ਹੁੰਦੇ ਨੇ। ਤੁਸੀਂ ਘਿਓ ਤੇਲ ਲਾ ਕੇ ਵੀ ਸੇਕ ਲਿਓ, ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਸੇਕ ਰਹੇ ਹੈਗੇ। ਆਹ ਦੇਖੋ ਜੀ, ਜਿੰਨਾ ਚਿਰ ਇਹ ਗੋਲਡਨ ਬਰਾਊਨ ਨਹੀਂ ਹੁੰਦੇ, ਉੱਤੋਂ ਉੱਤੋਂ ਗੋਲਡਨ ਬਰਾਊਨ ਹੋਣ ਲੱਗ ਗਏ। ਆਹ ਦੇਖ ਸਕਦੇ ਹੋ ਤੁਸੀਂ, ਦੇਖੋ ਗੋਲਡਨ ਬਰਾਊਨ ਹੋ ਗਏ। ਤੇ ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ ਕੜਾਹੀ ਚੋਂ, ਠੀਕ ਹੈ ਜੀ। ਤੇ ਤਵੇ ਤੇ ਵੀ ਸੇਕ ਸਕਦੇ ਹੋ। ਉਸੇ ਕੜਾਹੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ, ਠੀਕ ਹੈ ਜੀ, ਕਿਉਂਕਿ ਇਹਦੇ 'ਚ ਆਪਾਂ ਸਬਜ਼ੀਆਂ ਭੁੰਨਾਂਗੇ। ਆਹ ਦੇਖ ਲਓ ਤੁਸੀਂ, ਸਬਜ਼ੀਆਂ ਆਪਣੇ ਕੋਲੇ ਕਿੰਨੇ ਪ੍ਰਕਾਰ ਦੀਆਂ ਨੇ, ਸ਼ਿਮਲਾ ਮਿਰਚ ਤੇ ਅੱਡੋ ਅੱਡ ਤੁਸੀਂ ਕੋਈ ਵੀ ਪਾ ਸਕਦੇ ਹੋ, ਟਮਾਟਰ, ਪਿਆਜ਼ ਤੇ ਸਵੀਟ ਕੋਰਨ ਹੈਗੇ। ਤੇ ਜੇ ਬੱਚਿਆਂ ਨੂੰ ਪਸੰਦ ਹੈਗੀ ਤਾਂ ਤੁਸੀਂ ਮਸ਼ਰੂਮ ਵੀ ਪਾ ਸਕਦੇ ਹੋ ਇਹਦੇ 'ਚ। ਤੇ ਇਹਨੂੰ ਹੌਲਾ ਥੋੜ੍ਹਾ ਜਿਹਾ ਉਹ ਕਰ ਲੈਣਾ, ਸੌਫਟ ਕਰ ਲੈਣੇ ਨੇ, ਤਾਂ ਕਿ ਇਹ ਕੁੱਲੜ ਪੀਜ਼ੇ ਦੇ ਵਿੱਚ ਪੱਕਦੇ ਨਹੀਂ ਗੇ। ਇਹਨਾਂ ਨੂੰ ਪਹਿਲਾਂ ਹੀ ਪਕਾ ਲੈਣਾ। ਥੋੜ੍ਹਾ ਜਿਹਾ ਪਾ ਦਾਂਗੇ ਨਮਕ, ਤਾਂ ਕਿ ਇਹਨਾਂ 'ਚ ਨਮਕ ਦਾ ਟੇਸਟ ਆਵੇ ਤੇ ਥੋੜ੍ਹਾ ਜਿਹਾ ਇਹ ਜਲਦੀ ਪੱਕ ਜਾਣ, ਪੋਲੇ ਹੋ ਜਾਣਗੇ ਇਹ, ਠੀਕ ਹੈ ਜੀ। ਕਿਉਂਕਿ ਕੁੱਲੜ ਪੀਜ਼ੇ ਦੇ ਵਿੱਚ ਇਹਨਾਂ ਨੂੰ ਪੱਕਣ ਦਾ ਟਾਈਮ ਨਹੀਂ ਮਿਲਦਾ ਤੇ ਜਦੋਂ ਕੱਢ ਲੈਣੇ ਆਪਾਂ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਠੰਡਾ ਕਰ ਲੈਣਾ, ਹਿਲਾ ਲੈਣੇ ਆ, ਠੰਡੇ ਕਰ ਲਈਏ ਆਪਾਂ ਇਹਨਾਂ ਨੂੰ। ਤੇ ਉਸ ਤੋਂ ਬਾਅਦ ਐਡ ਕਰਾਂਗੇ ਇਹਦੇ ਵਿੱਚ ਪਨੀਰ ਦੇ ਟੁਕੜੇ ਜੀ ਛੋਟੇ ਛੋਟੇ, ਠੀਕ ਹੈ ਜੀ। ਘਰੇ ਤੁਸੀਂ ਬਣਾ ਸਕਦੇ ਹੋ, ਬਹੁਤ ਸੌਖਾ ਤਰੀਕਾ ਗਾ ਤੇ ਨਾਲੇ ਹੈਲਥੀ ਆ ਇਹ, ਤੇ ਨਾਲੇ ਇਹ 'ਚ ਮਾੜਾ ਸਮਾਨ ਕੋਈ ਨਹੀਂ ਹੈਗਾ। ਤੇ ਜਿਹੜਾ ਬਰਾਊਨ ਬ੍ਰੈਡ ਆਪਾਂ ਇਹਦੇ ਟੁਕੜੇ ਕਰ ਲੈਣੇ ਹੈਗੇ, ਛੋਟੇ ਛੋਟੇ ਕਿਊਬ ਕੱਟ ਲੈਣੇ ਆ, ਠੀਕ ਹੈ ਜੀ। ਤੁਸੀਂ ਹੱਥਾਂ ਨਾਲ ਮਰੋੜ ਕੇ ਵੀ ਕਰ ਸਕਦੇ ਹੋ। ਇਸ ਤਰ੍ਹਾਂ ਦੇਖੋ, ਛੋਟੇ ਛੋਟੇ ਟੁਕੜੇ ਕਰ ਲੈਣੇ ਆ ਤੇ ਇਹਨੂੰ ਆਪਾਂ ਕਰ ਲਾਂਗੇ ਜੀ ਮਿਕਸ ਸਬਜ਼ੀਆਂ ਦੇ ਵਿੱਚ, ਜੋ ਵੀ ਆਪਣੀਆਂ ਸਬਜ਼ੀਆਂ ਨੇ। ਤੁਸੀਂ ਹੋਰ ਵੀ ਬਹੁਤ ਸਾਰੀਆਂ ਸਬਜ਼ੀਆਂ ਤਰੀਕੇ ਦੀਆਂ ਲੈ ਸਕਦੇ ਹੋ ਇਹਦੇ ਵਿੱਚ, ਜਿਸ ਤਰ੍ਹਾਂ ਦਾ ਵੀ ਪੀਜ਼ਾ ਬਣਾਉਣਾ ਚਾਹੁੰਦੇ ਹੋ। ਤੇ ਹੁਣ ਆ ਗਈ ਜੀ ਔਰਗੈਨੋ ਆਪਣੀ, ਇਹ ਤੋਂ ਬਿਨਾਂ ਪੀਜ਼ਾ ਅਧੂਰਾ ਗਾ, ਇਹ ਤੁਹਾਨੂੰ ਚਾਹੀਦੀ ਚਾਹੀਦੀ ਹੈਗੀ। ਚਿੱਲੀ ਫਲੈਕਸ ਮੈਂ ਪਾਈ ਨਹੀਂ। ਹੁਣ ਆ ਗਈ pizza pasta sauce, chilli flakes ਮੈਂ ਪਾਈ ਨਹੀਂ ਕਿਉਂਕਿ ਬੱਚਿਆਂ ਨੇ ਖਾਣੀ ਆ। ਹੁਣ ਆ ਗਈ ਮਾਇਓਨੀਜ਼। ਇਹ ਮਾਇਓਨੀਜ਼ ਵਧੀਆ ਤੇ ਐਗਲੈਸ ਵਰਤਿਆ ਕਰੋ, ਵਧੀਆ ਕੰਪਨੀ ਦੀ ਵਰਤਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੀ ਟਮਾਟੋ ਕੈਚਅਪ, ਤੇ ਇਹਨੂੰ ਸਾਰੇ ਨੂੰ ਆਪਾਂ ਕਰ ਲਾਂਗੇ ਜੀ ਮਿਕਸ ਚੰਗੀ ਤਰ੍ਹਾਂ। ਤੇ ਆਹ ਟਮਾਟੋ ਕੈਚਅਪ ਆਉਣ ਤੋਂ ਬਾਅਦ ਆਪਣਾ ਇਹ ਆ ਗਿਆ ਜੀ ਮੋਜ਼ਰੇਲਾ ਚੀਜ਼, ਜਿਹੜਾ ਲੇਰਾਂ ਬਣਾਉਂਦਾ, ਮੰਨ ਲਓ ਜਿਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਲਾਰਾਂ ਜਿਹੀਆਂ ਛੱਡ ਲਈਆਂ, ਉਹ ਚੀਜ਼। ਇਹ ਮੋਜ਼ਰੇਲਾ ਚੀਜ਼ ਆ, ਬਾਜ਼ਾਰ ਦੇ ਵਿੱਚੋਂ ਆਮ ਹੀ ਮਿਲ ਜਾਂਦਾ, ਅਮੂਲ, ਵੇਰਕਾ, ਬ੍ਰਿਟਾਨੀਆ, ਬਹੁਤ ਕੰਪਨੀਆਂ ਆਉਂਦੀਆਂ ਨੇ, ਠੀਕ ਹੈ ਜੀ। ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰ ਲੈਣਾ, ਥੋੜ੍ਹਾ ਪਾਇਆ ਗਾ, ਫਿਰ ਆਪਾਂ ਕੁੱਲੜ ਦੇ ਵਿੱਚ ਪਾਵਾਂਗੇ। ਦੋ ਇਸ ਤਰ੍ਹਾਂ ਦੇ ਕੁੱਲੜ ਲੈ ਲੈਣੇ ਆ। ਜੇ ਕੁੱਲੜ ਨਹੀਂ ਹੈਗਾ ਤਾਂ ਤੁਸੀਂ ਕੱਪ ਵੀ ਯੂਜ਼ ਕਰ ਸਕਦੇ ਹੋ, ਚਾਹ ਵਾਲੇ ਕੱਪ ਹੁੰਦੇ ਆ ਜਿਹੜੇ ਘਰੇ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ, ਮਸਾਲਾ ਪਾਉਣ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਮੋਜ਼ਰੇਲਾ ਚੀਜ਼ ਪਾਇਆ। ਉਸ ਤੋਂ ਬਾਅਦ ਦੂਸਰੇ ਕੱਪ 'ਚ ਫਿਰ ਜਿਹੜੀਆਂ ਆਪਣੀਆਂ ਸਬਜ਼ੀਆਂ ਦਾ ਬਣਾਇਆ ਸੀਗਾ ਉਹ, ਤੇ ਫਿਰ ਉੱਤੇ ਮੋਜ਼ਰੇਲਾ ਚੀਜ਼, ਠੀਕ ਹੈ ਜੀ। ਬਹੁਤ ਟੇਸਟੀ ਬਣਿਆ ਸੀ, ਬਹੁਤ ਘੈਂਟ ਬਣੂਗਾ। ਦੇਖੋ ਜੀ ਤੁਸੀਂ ਇਸ ਤਰ੍ਹਾਂ ਪਨੀਰ ਚੀਜ਼ ਦੀ ਥੋੜ੍ਹੀ ਥੋੜ੍ਹੀ ਲੇਅਰ ਬਣਾਉਂਦੇ ਰਹਿਣਾ, ਠੀਕ ਹੈ ਜੀ। ਇਹਨੂੰ ਉੱਪਰੋਂ ਤੱਕ ਭਰ ਲੈਣਾ ਗਾ ਤੇ ਉੱਪਰੋਂ ਇਹਨੇ ਮੈਲਟ ਹੋ ਜਾਣਾ, ਉੱਪਰੋਂ ਤੱਕ ਫੁੱਲ ਭਰ ਲੈਣਾ ਗਾ। ਸਵੀਟ ਕੋਰਨ ਵਗੈਰਾ ਦਾ ਬਹੁਤ ਅੱਛਾ ਟੇਸਟ ਆਉਂਦਾ, ਟਮਾਟਰ, ਪਿਆਜ਼, ਸ਼ਿਮਲਾ ਮਿਰਚ, ਇਸ ਤਰ੍ਹਾਂ ਦੀਆਂ ਸਾਰੀਆਂ ਸਬਜ਼ੀਆਂ ਤੁਸੀਂ ਐਡ ਕਰ ਲੈਣੀਆਂ ਨੇ। ਆਹ ਦੇਖੋ ਜੀ, ਉੱਤੇ ਆ ਗਿਆ ਆਪਣਾ ਚੀਜ਼, ਤੇ ਇਹ ਮੋਜ਼ਰੇਲਾ ਚੀਜ਼ ਹੈਗਾ ਜਿਹੜਾ ਆਹ ਆਪਣੀਆਂ ਜਿਹੜੀਆਂ ਕਿ ਪੰਜਾਬੀ ਦੀ ਭਾਸ਼ਾ ਕੇ ਲੇਰਾਂ ਜਿਹੀਆਂ ਛੱਡ ਦਿੰਦਾ ਗਾ, ਲਾਰਾਂ ਜਿਹੀਆਂ ਛੱਡਦਾ। ਆਹ ਦੇਖੋ ਜੀ, ਇਸ ਤਰ੍ਹਾਂ ਹੋ ਗਿਆ ਰੈਡੀ। ਤੇ ਹੁਣ ਇਹਨੂੰ ਆਪਾਂ ਪਕਾਵਾਂਗੇ ਬਹੁਤ ਸੌਖੇ ਤਰੀਕੇ ਨਾਲ, ਕੋਈ ਤੰਦੂਰ ਦੀ ਲੋੜ ਨਹੀਂ, ਓਵਨ ਦੀ ਲੋੜ ਨਹੀਂ, ਕੁਛ ਨਹੀਂ। ਉਹੀ ਕੜਾਹੀ ਲੈਣੀ ਆ ਤੁਸੀਂ, ਠੀਕ ਹੈ ਜੀ। ਉਹਦੇ 'ਚ ਆਪਣੇ ਉਸੇ ਕੜਾਹੀ ਦੇ ਵਿੱਚ ਤੁਸੀਂ ਕੁਛ ਨਹੀਂ ਕਰਨਾ, ਅੱਧਾ ਗਲਾਸ ਪਾਣੀ ਪਾ ਲੈਣਾ ਗਾ। ਅੱਧਾ ਗਲਾਸ ਪਾਣੀ ਪਾਉਣ ਤੋਂ ਬਾਅਦ ਦੋਨੇ ਆਪਣੇ ਕੁੱਲੜ ਬਣੇ ਆ ਜਿਹੜੇ ਕੁੱਲੜ ਪੀਜ਼ੇ ਵਾਲੇ, ਉਹ ਰੱਖ ਦੇਣੇ ਆ। ਵੱਧ ਤੋਂ ਵੱਧ ਇਹ 5 ਮਿੰਟ ਰੱਖਣੇ ਆ, ਉਸ ਤੋਂ ਵੱਧ ਨਹੀਂ। 2-3 ਮਿੰਟ ਹੋ ਗਏ ਤੇ ਹੁਣ ਹੋ ਗਏ ਜੀ 5 ਮਿੰਟ, ਠੀਕ ਹੈ ਜੀ। ਇਹਨੂੰ ਚੱਕ ਲੈਣਾ ਧਿਆਨ ਨਾਲ ਕਿਉਂਕਿ ਗਰਮ ਹੁੰਦਾ ਗਾ। ਆ ਦੇਖੋ ਜੀ, ਇਸ ਤਰ੍ਹਾਂ ਦੋਨੇ ਤੁਸੀਂ ਕੁੱਲੜ ਆ ਜਿਹੜੇ ਬਾਹਰ ਕੱਢ ਲੈਣੇ ਆ ਤੇ ਬਸ ਆਪਣਾ ਕੁੱਲੜ ਪੀਜ਼ਾ ਮਿੰਟੋ ਮਿੰਟ ਹੀ ਰੈਡੀ ਹੋ ਗਿਆ। ਦੇਖੋ ਕਿੰਨਾ ਘੈਂਟ ਇਹਦੀ ਰੰਗ ਆਇਆ ਤੇ ਪੂਰੀ ਘੈਂਟ ਗੱਲਬਾਤ ਬਣ ਗਈ ਤੇ ਉਵੇਂ ਜਿਵੇਂ ਬਾਜ਼ਾਰ ਵਾਲੇ ਵਾਂਗੂ ਹੋ ਗਿਆ ਇਹ। ਤੇ ਆਹ ਦੇਖੋ ਜੀ, ਬਣਦੀ ਆ ਨਾ ਗੱਲ। ਤੇ ਆ ਜਾਓ ਹੁਣ ਆਪਾਂ ਟੇਸਟ ਕਰਕੇ ਦੱਸਦੇ ਹਾਂ ਤੁਹਾਨੂੰ ਕਿੱਦਾਂ ਦਾ ਬਣਿਆਗਾ। ਕਿੰਨਾ ਘੈਂਟ ਬਣਿਆਗਾ ਤੇ ਟੇਸਟ ਕਰਦੇ ਹਾਂ ਜੋ ਆਪਾਂ। ਬਹੁਤ ਟੇਸਟੀ ਬਣਿਆ। ਨਾਲੇ ਆਪਾਂ ਬਾਜ਼ਾਰ ਨਾਲੋਂ ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਹੈਗਾ। ਆ ਜਾਓ, ਆ ਦੇਖੋ। ਤੇ ਫਟਾਫਟ ਬਣਨ ਵਾਲੀ ਰੈਸਪੀ ਹੈ, ਤੁਸੀਂ ਦੇਖ ਲਈ। ਦੇਖੋ, ਬਹੁਤ ਘੈਂਟ ਚੀਜ਼ ਹੈਗੀ, ਬਹੁਤ ਘੈਂਟ ਬਣਿਆ ਤੇ ਬਹੁਤ ਹੀ ਸਵਾਦ ਬਣਿਆ ਹੈਗਾ। ਹੁਣ ਕਈ ਵੀਰ ਕਮੈਂਟ ਕਰਨਗੇ ਬੱਚਿਆਂ ਨੂੰ ਵੀ ਨਹੀਂ ਖਵਾਇਆ, ਬੱਚਿਆਂ ਨੂੰ ਵੀ ਖਵਾਵਾਂਗੇ, ਹੋਰ ਬਣਿਆ ਪਿਆ। ਕਰੋ।